ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ ਜੀ। ਇੱਥੇ ਸ਼ਾਮ ਦਾ ਟਾਈਮ ਆ, ਸਵਾ ਕੁ ਛੇ ਦਾ ਟਾਈਮ ਆ ਤੇ ਇੱਥੇ ਵਲੌਗ ਲੱਗੀ ਆ ਮੈਂ ਸ਼ੁਰੂ ਕਰਨ। ਸ਼ਾਮ ਦੇ ਟਾਈਮ ਤੋਂ ਵੀਡੀਓ ਬਣਾ ਰਹੀ ਹਾਂ ਤੇ ਇੱਥੇ ਨਾ ਦੀਦੀ ਦਾ ਸੂਟ ਦੀਦੀ ਉਹਨਾਂ ਦਿੱਤਾ ਸੀਗਾ ਸੂਟ ਬਣਾਉਣ ਨੂੰ। ਸੂਟ ਬਣਿਆ ਸੀ ਬਟ ਤਰਪਾਈ ਰਹਿੰਦੀ ਸੀ ਤੇ ਤਰਪਾਈ ਐਵੇਂ ਘਾਲੋਂ ਜਿਹੀ ਕੀਤੀ, ਸਿਰਫ ਬਾਹਾਂ ਦੀ ਰਹਿ ਗਈ। ਤੇ ਇੱਥੇ ਮੈਨੂੰ ਮੈਂ ਇਹਨਾਂ ਨੂੰ ਕਹਿੰਦੀ ਮੈਂ ਸੂਟ ਫੜ ਲਓ ਆ ਜਾਓ, ਤੇ ਕਹਿੰਦੇ ਤਰਪਾਈ ਬਣ ਗਿਆ। ਮੈਂ ਕਿਹਾ ਹਾਂ ਪੂਰਾ ਬਣ ਗਿਆ, ਤੇ ਮੈਂ ਕਿਹਾ ਦੋ ਮਿੰਟ ਬਹਿ ਜਾਓ ਕਿ ਮੈਂ ਬਾਹਾਂ ਨੂੰ ਤਰਪਾਈ ਮਾਰਦਾ। ਜਿੱਥੇ ਬਾਹਾਂ ਰਹਿ ਗਈਆਂ ਸਿਰਫ, ਬਾਕੀ ਸਾਰਾ ਪਰਸੋਂ ਮੈਂ ਤਰਪਾਈ ਕਰਤਾ। ਕੱਲ੍ਹ ਇਸ ਤਰ੍ਹਾਂ ਟਾਈਮ ਜਿਹਾ ਨਹੀਂ ਲੱਗਾ ਸੀ। ਤੇ ਅੱਜ ਸਵੇਰ ਦਾ ਫਿਰ ਮੈਂ ਮਨਮੀਤ ਨੂੰ ਖੜਿਆ ਸੀ, ਬਿਆਸ ਲੈ ਕੇ ਗਈ ਸੀ ਹੋਸਪਿਟਲ, ਕਿਉਂਕਿ ਮਨਮੀਤ ਨੂੰ ਬੁਖਾਰ ਕਾਫੀ ਸੀਗਾ ਤੇ ਉੱਥੋਂ ਸਗੋਂ ਦਵਾਈ ਵੀ ਨਹੀਂ ਮਿਲੀ ਤੇ ਫਿਰ ਆਉਂਦਿਆਂ ਆਉਂਦਿਆਂ ਹੀ ਰਈਓਂ ਦਵਾਈ ਲੈ ਕੇ ਆਏ। ਤੇ ਇੱਥੇ ਨਾ ਇਹ ਦੀਦੀ ਕਹਿਣ ਡਈ, ਕਹਿੰਦੀ ਕਿ ਸਾਉਣ ਦਾ ਮਹੀਨਾ ਵਾ ਕਿ ਮੈਂ ਝੂਟਾ ਲੈ ਲਾਂ ਪੀਂਘ ਤੇ। ਤੇ ਮੈਂ ਕਿਹਾ ਲੈ ਲਾ, ਇੱਥੇ ਕਈ ਜਾਣੇ ਲੈਂਦੇ ਝੂਟਾ, ਤੇਰੇ ਝੂ ਝੂਟੇ ਨਾਲ ਕਿਹੜਾ ਟੁੱਟ ਚੱਲੀ। ਤੇ ਆਖਣ ਡਈ ਰੱਸਾ ਨਾ ਟੁੱਟ ਜੇ। ਮੈਂ ਕਿਹਾ ਨਹੀਂ ਟੁੱਟਦਾ ਰੱਸਾ, ਤੂੰ ਲੈ ਲਾ ਝੂਟਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਰੱਸਾ ਨਵਾਂ ਵਾ ਨਾ, ਜਦੋਂ ਬੱਚੇ ਵੱਟ ਚੜਾਉਣ ਫਿਰ ਰੱਸਾ ਭੁਰਦਾ ਵਾ, ਇਸ ਤਰ੍ਹਾਂ ਨਹੀਂ ਭੁਰਦਾ ਰੱਸਾ। ਮੈਂ ਤਾਂ ਆਪ ਵਾਧੂ ਝੂਟੇ ਲੈ ਲੈਂਦੀ ਹਾਂ, ਮਤਲਬ ਜਦੋਂ ਦਿਲ ਕਰੇ ਲੈ ਲਈਦੇ ਆ, ਪਰ ਮੈਂ ਘੱਟ ਲੈਂਦੀ। ਚੱਕਰ ਜਿਹੇ ਬੜੇ ਆਉਂਦੇ ਜਦੋਂ ਉੱਪਰ ਬਹੀਏ ਨਾ ਤੇ ਝੂਟਾ ਲਈਏ ਤੇ ਚੱਕਰ ਜਿਹੇ ਬੜੇ ਆਉਂਦੇ ਸਿਰ ਨੂੰ, ਤੇ ਮੁੜ ਕੇ ਇੱਕ ਲੱਤਾਂ ਬੜੀਆਂ ਦੁਖਦੀਆਂ ਵਾ, ਪਤਾ ਨਹੀਂ ਬੁਖਾਰ ਦਾ ਕਰਕੇ ਸ਼ਾਇਦ ਬੜੀਆਂ ਲੱਤਾਂ ਪੀੜ ਹੁੰਦੀਆਂ ਵਾ। ਇੱਥੇ ਇਹਨਾਂ ਵੀ ਸਿਰਫ ਦੋ ਕੁ ਮਿੰਟ ਲਿਆ ਸੀ, ਦੋ ਤਿੰਨ ਮਿੰਟ ਹੀ ਲਿਆ ਸੀ ਤੇ ਮੁੜ ਕੇ ਆਣ ਕੇ ਬਹਿ ਗਏ ਮੇਰੇ ਲਾਗੇ, ਕਹਿੰਦੇ ਆ ਮੈਨੂੰ ਚੱਕਰ ਆਉਣ ਡੈ ਪਏ ਆ। ਤੇ ਮੁੜ ਕੇ ਬੈਠ ਗਏ। ਮੈਂ ਕਿਹਾ ਜਦੋਂ ਝੂਟਾ 'ਚ ਗਾਂਹ ਲਈਏ ਫਿਰ ਚੱਕਰ ਆਉਣ ਡੈ ਵੀ। ਤੇ ਕਹਿਣ ਡਈ ਆਪਣੀ ਬੇਟੀ ਨੂੰ, ਆਂਦੀ ਪਾਣੀ ਦੇ ਮੈਨੂੰ। ਫਿਰ ਉਹਨੇ ਲਿਆਣ ਕੇ ਅੰਦਰੋਂ ਗਲਾਸ ਪਾਣੀ ਦਾ ਪਿਆਇਆ। ਤੇ ਇੱਥੇ ਉਹਦੀ ਮੰਮੀ ਉਤਰ ਗਈ ਆ ਤੇ ਹੁਣ ਮਹਿਕ ਲੱਗ ਪਈ ਆ ਝੂਟਣ ਪੀਂਘ। ਬੱਚੇ ਤੇ ਆਮ ਮਤਲਬ ਬੜੇ ਹੀ ਰਹਿੰਦੇ ਨੇ, ਬੱਚੇ ਬਹੁਤ ਝੂਟੇ ਲੈਂਦੇ ਆ ਪੀਂਘ ਤੇ, ਕਿ ਬੱਚਿਆਂ ਤੇ ਸਾਰਾ ਦਿਨ ਜਦੋਂ ਸਕੂਲ ਤੋਂ ਆਉਣਾ ਸ਼ਾਮ ਨੂੰ, ਜ਼ਿਆਦਾ ਸ਼ਾਮ ਨੂੰ ਆਉਂਦੇ ਆ, ਕਿਉਂਕਿ ਸਵੇਰੇ ਸਕੂਲ ਗਏ ਹੁੰਦੇ, ਮੁੜ ਕੇ ਟਿਊਸ਼ਨ ਗਏ ਹੁੰਦੇ ਆ। ਫਿਰ ਜਿਉਂ ਇਹਨਾਂ ਝੂਟੇ ਲੈਣ ਲੱਗਣਾ, ਜਿਉਂ ਸ਼ੁਰੂ ਹੋਣਾ ਵਾ। ਫਿਰ ਬੱਚਿਆਂ ਕਾਫੀ ਫਤਿਹ ਨੇ ਸਾਈਕਲ ਲੈ ਕੇ ਆਪਣਾ ਬਾਹਰ ਚੱਲ ਜਾਣਾ ਤੇ ਜੇ ਕੁੜੀਆਂ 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 ਨੇ ਆ ਜਾਣਾ ਕਿ ਪੀਂਘ 'ਤੇ ਝੂਟਣ, ਝੂਟੇ ਲੈਣ। ਤੇ ਮਨਮੀਤ ਨੂੰ ਨਾ ਇੰਨਾ ਜ਼ਿਆਦਾ ਬੁਖਾਰ ਵਾ ਨਾ, ਉਹਨੂੰ ਬੁਖਾਰ ਮੈਂ ਸਵੇਰੇ ਵੀ ਉੱਥੇ ਮਤਲਬ ਖੜਿਆ ਹੋਸਪਿਟਲ ਤੇ ਹੋਸਪਿਟਲ ਬਟ ਦਵਾਈ ਨਹੀਂ ਮਿਲੀ, ਪਰ ਤੇ ਆਉਂਦੀ ਆਉਂਦੀ ਮੈਂ ਰਈਓਂ ਦਵਾ ਕੇ ਲਿਆਈ ਦਵਾਈ। ਤੇ ਮੁੜ ਕੇ ਮੈਂ ਨਾ ਇਹਨੂੰ ਆਣ ਕੇ ਨਾ ਸਵਾਤਾ ਸੀਗਾ। ਫਿਰ ਇਹ ਕਾਫੀ ਟਾਈਮ ਜਿਹੜੀ ਸੁੱਤੀ ਰਹੀ ਸੀਗੀ। ਦੋਵਾਂ ਨੂੰ ਬੁਖਾਰ ਸੀ, ਫਤਿਹ ਨੂੰ ਘੱਟ, ਮੀਤ ਨੂੰ ਜ਼ਿਆਦਾ ਵਾ ਬੁਖਾਰ, ਸੁੱਤੇ ਰਹੀ। ਤੇ ਇੱਧਰ ਮਹਿਕ ਨਾ ਹੁਣ ਉਹ ਪਿੱਛਾ ਮਤਲਬ ਲੱਕ ਵੱਜਦਾ ਕੰਧ ਦੇ ਨਾਲ ਰਸੋਈ ਵਾਲੀ ਨਾਲ, ਤੇ ਹੁਣ ਇੱਧਰ ਮਤਲਬ ਇੱਧਰ ਲੱਗ ਪਈ। ਫਤਿਹ ਡਿਆ ਵਾ ਝੂਟੇ ਲੈਣ, ਆਪਣਾ ਸਾਈਕਲ ਡਿਆ ਵਾ ਚਲਾਉਣ। ਤੇ ਮਨਮੀਤ ਦੇ ਪਾਪਾ ਵੀ ਆ ਗਏ ਇੱਥੇ, ਉਹਨਾਂ ਨੇ ਹਾਰਨ ਮਾਰਿਆ ਤੇ ਬੱਚੇ ਹੋ ਗਏ ਸਾਈਡ ਤੇ, ਤੇ ਹੁਣ ਅੰਦਰ ਕਰ ਲੈਣਗੇ। ਤੇ ਫਤਿਹ ਵੇਖੋ ਆਵੇ ਸਾਈਕਲ ਚਲਾਉਣ ਡਿਆ। ਮੈਂ ਕਹਿੰਦੀ ਅੰਦਰ ਆ ਜਾ, ਤੇ ਕਹਿਣ ਡਿਆ ਮੈਂ ਨਹੀਂ ਆਉਣਾ ਅਜੇ। ਤੇ ਪਾਪਾ ਵੀ ਆਏ, ਉਹਨਾਂ ਵੀ ਬੁਲਾਇਆ, ਕਹਿੰਦੇ ਅੰਦਰ ਆ ਜਾ ਫਤਿਹ, ਤੇ ਕਹਿੰਦਾ ਮੈਂ ਨਹੀਂ ਪਾਪਾ ਆਉਣਾ, ਆਉਣਾ ਵਾ ਬਸ, ਇਸ ਤਰ੍ਹਾਂ ਕਹਿ ਕੇ ਤੇ ਬੰਦ ਕਰ ਦਿੰਦਾ, ਚੱਲ ਜਾਂਦਾ ਵਾ।
ਪਾਪਾ ਆ ਗਏ ਤੇ ਮੈਂ ਇਹਨਾਂ ਨੂੰ ਇਹਨੂੰ ਬੁਲਾਉਣ ਡਈ ਫਤਿਹ ਨੂੰ, ਮੈਂ ਕਿਹਾ ਫਤਿਹ ਆ ਜਾ, ਪਾਪਾ ਆਏ ਚੀਜ਼ੀ ਲੈ ਕੇ, ਕਿ ਅੰਦਰ ਆ ਜਾ। ਤੇ ਆਂਦਾ ਆਉਣਾ ਮੰਮਾ ਆਉਣਾ ਵਾ, ਤੇ ਆਉਣ ਨਹੀਂ ਡਿਆ। ਇਹਨੂੰ ਨਾ ਜਦੋਂ ਸਾਈਕਲ ਮਤਲਬ ਬੜਾ ਔਖਾ, ਜਦੋਂ ਸੜਕ 'ਤੇ ਨਿਕਲ ਜਾਂਦਾ ਫਿਰ ਇਹ ਆਉਂਦਾ ਨਹੀਂ, ਅੰਦਰ ਨਹੀਂ ਵੜਦਾ ਵੀ। ਮੈਂ ਇਹਨੂੰ ਕਹਿੰਦੀ ਕਿ ਅੰਦਰ ਅੰਦਰ ਚਲਾਇਆ ਕਰ, ਪਰ ਕਿੱਥੇ, ਬੱਚਿਆਂ ਨੂੰ ਵੇਖ ਕੇ ਨਾ, ਜਦੋਂ ਨਿਆਣਿਆਂ ਨੂੰ ਵੇਖਦਾ ਬਾਹਰ ਸਾਈਕਲ ਚਲਾਉਂਦੇ ਬੱਚਿਆਂ ਨੂੰ, ਤੇ ਫਿਰ ਆ ਜਾਂਦਾ ਵਾ, ਚੱਲ ਜਾਂਦਾ ਵਾ ਵੀ।
ਆਵੇ ਸਾਈਕਲ ਚਲਾਉਂਦੇ ਆ, ਆਵੇ ਸੀਰਤ ਫੋਟੋ ਵਾਲਾ ਗਏ ਆਵੇ। ਆਏ ਸਾਡੀ ਜੋਤ ਆਵੇ, ਆਵੇ ਫਤਿਹ ਜਾਂਦਾ। ਫੋਨ ਫੜਾ ਦੇ ਅੰਦਰ ਚਾਚੀ ਨੂੰ। ਓਵੇ।
ਆ ਗਈ ਮੈਂ ਅੰਦਰ। ਮਨਮੀਤ ਦੇ ਪਾਪਾ ਨਾਲ ਲੈ ਕੇ ਆਏ ਗੋਲਗੱਪੇ, ਰਈਏ ਗਏ ਪਹਿਲਾਂ ਇੱਕ ਵਾਰੀ ਆ ਗਏ ਤੇ ਫਿਰ ਇਹਨਾਂ ਨੂੰ ਕੋਈ ਕੰਮ ਹੀ ਫਿਰ ਗਏ ਗਏ ਸੀਗੇ, ਭਾਜੀ ਨੇ ਬੁਲਾਇਆ ਸੀ ਰਈਏ ਤੇ ਫਿਰ ਗਏ ਸੀਗੇ। ਤੇ ਮੈਨੂੰ ਪੁੱਛਦੇ ਗੋਲਗੱਪੇ ਲੈ ਆਵਾਂ, ਤੇ ਮੈਂ ਚੱਲ ਵੇਖ ਲਿਓ ਕਿ ਜੇ ਲਿਆਉਣੇ ਤੁਹਾਡਾ ਮਨ ਕਰਦਾ ਤੇ ਫਿਰ ਲੈ ਆਇਓ ਗੋਲਗੱਪੇ। ਤੇ ਫਤਿਹ ਨੂੰ ਮੈਂ ਆਵਾਜ਼ਾਂ ਵੂਜਾਂ ਦੇ ਕੇ ਆ ਗਈ ਆ ਕਿ ਫਤਿਹ ਆ ਜਾ, ਪਾਪਾ ਚੀਜ਼ੀ ਲੈ ਕੇ ਆਏ, ਖਾ ਲਾ, ਪਾਪਾ ਚੀਜ਼ੀ ਲੈ ਕੇ। ਫਤਿਹ ਪਰ ਕਿੱਥੇ, ਫਤਿਹ ਨਹੀਂ ਆਇਆ ਅੰਦਰ, ਫਤਿਹ ਬਾਹਰ ਲੱਗਾ ਵਾ ਉਹਨਾਂ ਨਾਲ ਆਪਣੇ ਸਾਈਕਲ ਨਾਲ ਹੀ ਚਲਾਉਂਦਾ ਪਿਆ ਵਾ। ਤੇ ਮੈਂ ਇੱਥੇ ਪਲੇਟ 'ਚ ਰੱਖ ਕੇ ਗੋਲਗੱਪੇ ਤੇ ਫਿਰ ਮੈਂ ਕਿਹਾ ਇਹਨੂੰ ਬੁਲਾ ਕੇ ਲਿਆਉਣੀ ਆ, ਕਿ ਇਹਨੂੰ ਕਹਿੰਦੀ ਆ ਜਾ ਖਾ ਲਾ। ਕਿ ਮਨਮੀਤ ਨੂੰ ਬਿਠਾਇਆ, ਮੈਂ ਕਿਹਾ ਮਨਮੀਤ ਉੱਠ ਪੁੱਤ, ਇੱਕ ਦੋ ਭਾਵੇਂ ਖਾ ਤੇ ਚੱਲ ਹੈ ਨਾ ਥੋੜ੍ਹਾ ਜਿਹਾ ਖਾ ਲਾ ਵੀ। ਤੇ ਇੱਥੇ ਮੈਂ ਗੋਲਗੱਪੇ ਸਾਰੇ ਕੱਢ ਕੇ ਤੇ ਉਸ ਤੋਂ ਬਾਅਦ ਜਿੰਨੀ ਖਾਣੀ ਗੋਲਗੱਪੇ ਗੋਲਗੱਪੇ ਆਪਾਂ ਪਾ ਲਏ ਆ ਪਲੇਟ 'ਚ ਤੇ ਸੌਸ ਵਗੈਰਾ ਸਾਰਾ ਕੁਛ ਆਪਾਂ ਕੱਢ ਲਿਆ ਵਾ। ਤੇ ਆ ਵੇਖੋ ਗੋਲਗੱਪੇ, ਜੰਮੀ ਜੰਮੀ ਗੋਲਗੱਪੇ। ਤੇ ਹਰੀ ਸੌਸ ਨਾ ਜਿਹੜੀ ਉਹਦੇ 'ਚ ਮਿਰਚ ਕਾਫੀ ਤਿੱਖੀ ਸੀਗੀ ਕਾਫੀ। ਤੇ ਆਪਾਂ ਹੁਣ ਮਨਮੀਤ ਦੇ ਪਾਪਾ ਨਹਾ ਲੈਣ, ਫਿਰ ਆਪਾਂ ਬੈਠ ਕੇ ਖਾਂਦੇ ਹਾਂ। ਆ ਗਿਆ ਸੀਗਾ ਬਾਹਰੋਂ ਅੰਦਰ, ਸਾਈਕਲ ਵਗੈਰਾ ਲੈ ਆਂਦਾ। ਸਾਈਕਲ ਬਹੁਤ ਜ਼ਿਆਦਾ ਲਬੇੜਿਆ, ਮੈਂ ਹੁਣ ਸਵੇਰੇ ਧੋਊਂਗੀ। ਤੇ ਇੱਥੇ ਦੇ ਪਾਪਾ ਕਹਿੰਦੇ ਹੈਂਡ ਵਾਸ਼ ਕਰਕੇ, ਤੇ ਆਪਣੇ ਹੈਂਡ ਵਾਸ਼ ਕਰ ਆਇਆ ਵਾ ਤੇ ਮੈਨੂੰ ਆਵਾਜ਼ ਮਾਰਦੇ ਤੇ ਮੈਂ ਵੀ ਗੋਲਗੱਪੇ ਲੈ ਕੇ ਜਿਹੜੇ ਆ।
ਹਾਂ ਨਾ।
ਮੰਮੀ ਤੁਹਾਡਾ ਮਨਮੀਤ ਨੂੰ ਮਨਮੀਤ ਨੂੰ ਹੋਇਆ ਬਹੁਤ ਜ਼ਿਆਦਾ ਬੁਖਾਰ, ਬਹੁਤ ਜ਼ਿਆਦਾ, ਵਿਚਾਰੀ ਨੂੰ ਚੱਕਰ ਵੀ ਆਂਦੀ ਮੰਮਾ ਆਉਣ ਡਏ ਆ। ਤੇ ਹੁਣ ਇਹਨੂੰ ਨਵਾ ਨੂੰ ਕੇ ਫਿਰ ਕੱਪੜੇ ਚੇਂਜ ਕੀਤੇ ਆ, ਮੈਂ ਕਿਹਾ ਨਹਾ ਲਾ ਇੱਕ ਵਾਰੀ। ਤੇ ਇੱਧਰ ਇਹ ਗੋਲ ਗੱਪਿਆਂ ਵਾਲਾ ਭਾਈ ਆਇਆ ਵਾ, ਗੋਲ ਗੱਪੇ ਪਾਉਂਦੇ ਪਏ। ਤੇ ਆ ਫਤਿਹ, ਫਤਿਹ ਕੀ ਖਾਂਦਾ ਪਿਆ ਸੀਗਾ? ਫਤਿਹ ਕੀ ਖਾਂਦੇ ਸੀਗੇ? ਕੀ ਖਾਂਦਾ ਪਿਆ? ਆਲੂ ਬਾਏ। ਚਲੋ ਜੀ ਗੋਲ ਗੱਪੇ ਖਾ ਲਈਏ, ਫਿਰ ਖਾ ਕੇ ਤੁਹਾਨੂੰ ਮਿਲਦੇ ਆਂ।
ਮੀਤ ਕਿਵੇਂ ਠੀਕ ਪੁੱਤ ਨਾ? ਦਵਾਈ ਦੇਣੀ ਫੇਰ। ਕੀ ਹੁੰਦਾ ਵਾ? ਚੱਕਰ ਆਉਂਦੇ ਆ। ਮੈਂ ਇੱਥੇ ਚੜੀ ਆ, ਛੱਤ ਤੇ ਆਈ ਆ ਤੇ ਸਾਢੇ ਸੱਤ ਦਾ ਟਾਈਮ ਹੈ ਤੇ ਇੰਨੀ ਜ਼ਿਆਦਾ ਗਰਮੀ ਹੈ ਨਾ, ਕਿਤੇ ਕੋਈ ਰੁੱਖ ਨਹੀਂ ਹਿੱਲਦਾ ਪਿਆ। ਵੇਖੋ ਫਤਿਹ ਵੀ ਆ ਗਿਆ। ਆਹ ਥੱਲੇ ਸੁਖੀ ਆਂਟੀ ਆਏ
ਮੰਮਾ
ਤੇ
ਬਣਾਇਆ।
ਇਧਰ ਇੱਕ ਸਾਡੀ ਭੈਣ ਕੱਪੜੇ ਧੋਣ ਡਈ, ਕੱਪੜੇ ਧੋਣ ਡਏ ਜੇ? ਅੱਛਾ, ਆਹੋ ਲਾਈਟ ਨੇ ਬੜਾ ਕੰਮ ਖਰਾਬ ਕੀਤਾ ਈ। ਵੇਖੋ ਸ਼ਾਮ ਦੇ ਹੋਏ ਆ ਸਾਢੇ ਸੱਤ ਤੇ ਮਤਲਬ ਦਿਨ ਛੇਪ ਹੀ ਚੱਲਿਆ ਹਨਾ, ਤਕਰੀਬਨ ਆ ਵੀ ਹਨੇਰਾ ਹੋ ਗਿਆ ਵਾ ਤੇ ਪਰ ਗਰਮੀ ਕਿਤੇ ਅੱਤ ਦੀ ਆ। ਭੈਣ ਇੱਧਰ ਪਾਉਣ ਡਈ ਆ ਕੱਪੜੇ ਸੁੱਕਣੇ। ਦੀਦੀ ਹੋਣੀ ਗਏ ਕਿਤੇ?
ਨਹੀਂ ਨਹੀਂ ਕਦੇ ਉਹੀ ਧੋਂਦੇ।
ਨਹੀਂ। ਆਹ ਵੇਖੋ ਇਹਨਾਂ ਨੇ ਉੱਤੇ ਕਿੰਨਾ ਕੁਛ ਲਾਇਆ, ਕਿੰਨਾ ਸੋਹਣਾ ਲੱਗਦਾ ਪਿਆ।
ਸਵੇਰੇ ਜਦੋਂ ਆਈਦਾ ਤਾਂ ਐ ਸੁੱਕ ਗਈਆਂ ਸੀਗੀਆਂ ਕਿ ਸਾਰੀਆਂ।
ਦੀਦੀ ਵੱਲਾਂ ਸੁੱਕ ਗਈਆਂ ਲੱਗਦਾ ਹਨਾ ਆਹ ਗਰਮੀ ਨਾਲ।
ਗਰਮੀ ਹੈਗੀ ਬਹੁਤ।
ਹਮ ਹੋਰ ਗੱਲਬਾਤ?
ਬਸ ਗਰਮੀ ਨੇ ਮੰਦਾ ਹਾਲ ਕੀਤਾ।
ਵੱਡੀ ਭੈਣ ਥੱਲੇ?
ਵੱਡੀ ਭੈਣ ਕੰਮ ਕਰਨ ਦੀ।
ਅੱਛਾ, ਇਧਰ ਦੇਖੋ ਮੇਰੀ ਬੈਕ ਸਾਈਡ ਦਾ ਵਿਊ, ਮਤਲਬ ਐ ਸਾਫ ਸੁਥਰਾ ਜਿਹਾ ਮੌਸਮ ਉਸ ਤਰ੍ਹਾਂ, ਪਰ ਗਰਮੀ ਬਹੁਤ ਹੈ ਹਨਾ। ਆ ਮੈਂ ਆਈ ਆ ਗੁਰਸੇਵਕ ਕੀ ਛੱਤ ਤੇ, ਗੁਰਸੇਵਕ ਕੀ ਛੱਤ ਵਾ ਤੇ ਸਾਡੀ ਉਹ ਫਤਿਹ ਚੱਲ ਗਿਆ ਵਾ ਉੱਪਰ ਉਧਰ। ਫਤਿਹ ਚੱਲ ਗਿਆ ਥੱਲੇ, ਆ ਜਾਓ ਹੁਣ, ਆ ਜਾਓ ਆ ਜਾਓ ਆ ਜਾਓ, ਚਲੋ ਚਲੋ ਚਲੋ, ਡੰਡਾ ਕਰਨਾ ਹੀ। ਇਧਰ ਵਾਵਾ ਗਲੀ ਸਾਫ ਕੀਤੀ ਹੁਣ। ਉਹ ਵੇਖੋ ਗੁਰਦੁਆਰਾ ਕਿੰਨਾ ਸੋਹਣਾ ਲੱਗਦਾ ਪਿਆ, ਜ਼ੂਮ ਕਰਕੇ ਵਿਖਾਉਣੀ ਬੈਕ ਕੈਮਰੇ ਨਾਲ। ਇੱਧਰ ਆਈ ਸੁੱਖੀ ਆਂਟੀ ਥੱਲੇ ਤੇ ਚਮਕੌਰ ਪੈ ਗਿਆ ਲੰਮੇ ਤੇ ਮਨਮੀਤ ਵੇਖੋ ਕੰਬਲ ਲਿਆ, ਵਿਚਾਰੀ ਨੂੰ ਬੁਖਾਰ ਕਾਫੀ ਹੋਇਆ ਪਿਆ ਵਾ। ਫਤਿਹ ਆਹ ਗੁਰਦੁਆਰਾ ਸਾਹਿਬ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ ਸਾਡਾ।
ਆ ਨਹੀਂ ਹੈ।
ਇਹ ਕਰਨਾ ਹੀ।
ਆਪ ਦੋ।
ਹੂੰ, ਇਹ ਨਹੀਂ ਥੱਲੇ ਖੜਨੀ। ਨਹੀਂ ਨਹੀਂ। ਹੂੰ, ਵੇਖੋ। ਬਸ ਮੈਂ ਦਸ ਕੁ ਮਿੰਟ ਮਸਾਂ ਉੱਪਰ ਰਹੀ ਸੀ ਛੱਤ 'ਤੇ, ਤੇ ਉਸ ਤੋਂ ਬਾਅਦ ਮੈਂ ਆ ਗਈ ਥੱਲੇ। ਥੱਲੇ ਆਣ ਕੇ ਖਿਚੜੀ ਰੱਖੀ, ਮਨਮੀਤ ਖਿਚੜੀ ਮੰਗਦੀ ਪਈ, ਤੇ ਨਾਲੇ ਨਾ ਮਤਲਬ ਉਹਦੇ ਪੱਟੀਆਂ ਗਰਮ ਠੰਡੇ ਪਾਣੀ ਦੀਆਂ ਕਰ ਕਰਕੇ ਨਾ ਗਿੱਲੀਆਂ, ਤੇ ਉਹ ਉਹਦੇ ਮੱਥੇ ਤੇ ਪੈਰਾਂ 'ਤੇ ਰੱਖੀਆਂ, ਕਿਉਂਕਿ ਬੁਖਾਰ ਕਾਫੀ ਸੀਗਾ। ਤੇ ਮੈਂ ਸੁੱਖ ਆਂਟੀ ਨੂੰ ਹੱਸਣ ਡਈ, ਮੈਂ ਆਂਟੀ ਪਹਿਲਾਂ ਆਉਂਦੇ ਗੋਲ ਗੱਪੇ ਖਾ ਕੇ ਹਟੇ, ਤੇ ਕਹਿੰਦੀ ਪਹਿਲਾਂ ਮੈਨੂੰ ਕੀ ਪਤਾ ਸੀ ਤੁਸੀਂ ਗੋਲ ਗੱਪੇ ਖਾਣ ਡੇ। ਮੈਂ ਕਿਹਾ ਦਸ ਮਿੰਟ ਪਹਿਲਾਂ ਹੀ ਖਾਧੇ ਅਜੇ, ਮੈਂ ਲੈ ਕੇ ਆਏ ਸੀਗੇ। ਤੇ ਕਹਿੰਦੀ ਠੀਕ ਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰੋ, ਲਾਈਕ ਸ਼ੇਅਰ।